ਕਿ ਉਸੇ ਤਖਤ ਤੇ ਖੜੇ ਹੋ ਕੇ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਧਾਰਮਿਕ ਸੰਸਥਾ। ਗਿਆਨੀ ਜੀ, ਧਿਆਨ ਨਾਲ ਸੁਣੋ ਹਰਪ੍ਰੀਤ ਜੀ, ਤੇ ਨਾਲ ਹੀ ਤੁਸੀਂ ਕਿਹਾ ਸੀ ਕਿ ਅਕਾਲੀ ਦਲ ਸਾਡੀ ਰਾਜਨੀਤਿਕ ਪਾਰਟੀ ਆ। ਤੁਸੀਂ ਅਕਾਲ ਤਖਤ ਸਾਹਿਬ ਤੇ ਖੜੇ ਹੋ ਕੇ ਇਹ ਗੱਲ ਕਹੀ ਤੇ ਅੱਜ ਗੁਰੂ ਨੇ ਤੁਹਾਨੂੰ ਸਜ਼ਾ ਲਾਈ ਤੇ ਉਸੇ ਅਕਾਲੀ ਦਲ ਜਿਹਦਾ ਸੁਖਬੀਰ ਬਾਦਲ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਤੁਹਾਨੂੰ ਕੱਢ ਕੇ ਬਾਹਰ ਮਾਰਿਆ। ਉਹ ਪਾਰਟੀ ਨੂੰ ਕਰਦਾ ਜਿਹੜੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਆਪਣੀਆਂ ਗਲਤੀਆਂ ਮੰਨ ਕੇ ਕਿ ਬੇਅਦਬੀ ਤੇ ਸਾਡੇ ਕੋਲ ਗਲਤੀ ਹੋਈ ਆ, ਜਿਹੜੀ ਬਹਿਬਲ ਕਲਾਂ 'ਚ ਗੋਲੀ ਚੱਲੀ, ਕੋਟਕਪੂਰੇ ਗੋਲੀ ਚੱਲੀ, ਉਹਦੇ 'ਚ ਕਹਿੰਦਾ ਸਾਡੇ ਕੋਲ ਗਲਤੀ ਹੋਈ ਆ। ਸਾਧ ਨੂੰ ਛੋਟ ਦਿੱਤੀ, ਕਹਿੰਦਾ ਉਹ ਵੀ ਦਿੱਤੀ, ਸਾਡੇ ਕੋਲ ਗਲਤੀ ਹੋਈ ਆ। ਤੇ ਯਾਰ, ਜੇ ਸਾਰੀਆਂ ਹੀ ਗਲਤੀਆਂ ਤੁਸੀਂ ਗੁਰੂ ਦੇ ਨਾਲ ਕੀਤੀਆਂ ਨੇ ਤੇ ਉਹਨਾਂ ਦਾ ਖਮਿਆਜਾ ਤੁਹਾਨੂੰ ਭੁਗਤਣਾ ਪਏਗਾ, ਪੰਜਾਬ ਦੇ ਲੋਕ ਨਹੀਂ ਭੁਗਤਣਗੇ। ਜਿਹਨੇ ਧਰਮ ਦੇ ਨਾਂ ਤੇ ਪੋਲਿਟਿਕਸ ਕੀਤੀ ਹੋਏ, ਜਿਹਨੇ ਬਾਬੇ ਨਾਨਕ ਦੀ ਤੱਕੜੀ ਦਾ ਨਾਂ ਲੈ ਕੇ ਵੋਟਾਂ ਮੰਗੀਆਂ ਹੋਣ, ਉਹ ਜੇ ਗੁਰੂ ਦੀ ਬੇਅਦਬੀ 'ਚ ਕੁਝ ਨਹੀਂ ਕਰ ਸਕਦਾ, ਉਹਨੂੰ ਕੋਈ ਹੱਕ ਨਹੀਂ ਉਸ ਪਾਰਟੀ ਦੇ ਵਿੱਚ ਮੁਖੀ ਰਹਿਣ ਦਾ।
ਅਕਾਲੀ ਦਲ ਅੱਜ ਕਈ ਧੜਿਆਂ ਦੇ ਵਿੱਚ ਵੰਡ ਗਿਆ ਹੈ, ਪਰੰਤੂ ਉਸ ਤੋਂ ਪਹਿਲਾਂ ਹੀ ਲਗਾਤਾਰ ਹੁਣ ਗਿਆਨੀ ਹਰਪ੍ਰੀਤ ਅਤੇ ਸੁਖਬੀਰ ਬਾਦਲ ਦੇ ਉੱਤੇ ਪਲਟਵਾਰ ਤੱਕ ਕੀਤਾ ਜਾ ਰਿਹਾ ਹੈ। ਤੇ ਦੱਸ ਦਈਏ ਕਿ ਸੁਖਜਿੰਦਰ ਰੰਧਾਵਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਗੁਰੂ ਦੇ ਨਹੀਂ ਬਣੇ ਉਹ ਪੰਜਾਬ ਦੇ ਲੋਕਾਂ ਦੇ ਕੀ ਬਣ ਜਾਣਗੇ। ਤੇ ਜਿਸ ਤੋਂ ਬਾਅਦ ਲਗਾਤਾਰ ਹੁਣ ਰੰਧਾਵਾ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਗਿਆਨੀ ਹਰਪ੍ਰੀਤ ਨੂੰ ਜਿਹੜਾ ਕਿ ਮੱਖੀ ਵਾਂਗ ਕੱਢ ਕੇ ਸੁਖਬੀਰ ਬਾਦਲ ਨੇ ਬਾਹਰ ਮਾਰ ਦਿੱਤਾ ਪਾਰਟੀ ਚੋਂ, ਤੇ ਜਿਸ ਦੇ ਦੌਰਾਨ ਹੁਣ ਕਾਂਗਰਸ ਪਾਰਟੀ ਲਗਾਤਾਰ ਅਕਾਲੀ ਦਲ ਦੇ ਉੱਤੇ ਵਾਰ ਕਰਦਾ ਹੋਇਆ ਨਜ਼ਰ ਆ ਰਿਹਾ। ਹੋਰ ਕੀ ਕੁਝ ਕਹਿਣਾ ਹੈ ਰੰਧਾਵਾ ਦਾ, ਆਓ ਤੁਹਾਨੂੰ ਸੁਣਾਉਂਦੇ।
ਅੱਜ ਸਾਡੀ ਪਾਰਟੀ ਮਜ਼ਬੂਤ ਹੋਈ। ਤੁਸੀਂ ਜਿਹੜੇ ਮੇਰੇ ਭਰਾ ਬੈਠੇ ਹੋ, ਇਹ ਅਕਾਲੀ ਦਲ ਨੂੰ ਛੱਡ ਕੇ ਆਏ ਹੋ। ਇਹਨਾਂ ਨੇ ਵੇਖਿਆ ਕਿ ਅਕਾਲੀ ਦਲ 'ਚ ਜਦੋਂ ਸਾਬੀ ਨਾਲ ਗੱਲ ਹੋਈ, ਇਹਨੂੰ ਅਸੀਂ ਕਿਹਾ ਪਾੜਾ ਆਪਣਾ ਬਰਿੰਦਰ ਲੈ ਕੇ ਆਇਆ, ਇਹਨੇ ਕਿਹਾ ਪਹਿਲਾਂ ਮੈਂ ਆਪਣੇ ਇਲਾਕੇ ਵਾਲਿਆਂ ਨਾਲ ਗੱਲ ਕਰਾਂਗਾ, ਫਿਰ ਮੈਂ ਪਾਰਟੀ ਬਾਰੇ ਸੋਚਾਂਗਾ। ਤੇ ਉੱਥੇ ਇਹ ਕਹੀ ਗੱਲ, ਮੈਂ ਕਿਹਾ ਯਾਰ ਤੂੰ ਡਿਸਾਈਡ ਕਰ ਕਿ ਕਿਸ ਆਦਮੀ ਨੂੰ ਪਸੰਦ ਕਰਦਾ, ਕਿਸ ਪਾਰਟੀ ਨੂੰ ਕਰਦਾ। ਉਹ ਪਾਰਟੀ ਨੂੰ ਕਰਦਾ ਜਿਹੜੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਆਪਣੀਆਂ ਗਲਤੀਆਂ ਮੰਨ ਕੇ ਕਿ ਬੇਅਦਬੀ ਤੇ ਸਾਡੇ ਕੋਲ ਗਲਤੀ ਹੋਈ ਆ, ਜਿਹੜੀ ਬਹਿਬਲ ਕਲਾਂ 'ਚ ਗੋਲੀ ਚੱਲੀ, ਕੋਟਕਪੂਰੇ ਗੋਲੀ ਚੱਲੀ, ਉਹਦੇ 'ਚ ਕਹਿੰਦਾ ਸਾਡੇ ਕੋਲ ਗਲਤੀ ਹੋਈ ਆ। ਉਹਦੇ 'ਚ ਕਿਹਾ ਗਿਆ ਕਿ ਤੁਸੀਂ ਸਾਧ ਨੂੰ ਛੋਟ ਦਿੱਤੀ, ਕਹਿੰਦਾ ਉਹ ਵੀ ਦਿੱਤੀ, ਸਾਡੇ ਕੋਲ ਗਲਤੀ ਹੋਈ ਆ। ਤੇ ਯਾਰ ਜੇ ਸਾਰੀਆਂ ਹੀ ਗਲਤੀਆਂ ਤੁਸੀਂ ਗੁਰੂ ਦੇ ਨਾਲ ਕੀਤੀਆਂ ਨੇ ਤੇ ਉਹਨਾਂ ਦਾ ਖਮਿਆਜਾ ਤੁਹਾਨੂੰ ਭੁਗਤਣਾ ਪਏਗਾ, ਪੰਜਾਬ ਦੇ ਲੋਕ ਨਹੀਂ ਭੁਗਤਣਗੇ। ਜਿਹੜਾ ਆਪਣੇ ਗੁਰੂ ਦਾ ਨਹੀਂ ਬਣਦਾ, ਜਿਹਨੇ ਵੋਟਾਂ ਲਈਆਂ ਹੋਣ ਗੁਰੂ ਦੇ ਨਾਂ ਤੇ, ਜਿਹਨੇ ਧਰਮ ਦੇ ਨਾਂ ਤੇ ਪੋਲਿਟਿਕਸ ਕੀਤੀ ਹੋਏ, ਜਿਹਨੇ ਬਾਬੇ ਨਾਨਕ ਦੀ ਤੱਕੜੀ ਦਾ ਨਾਂ ਲੈ ਕੇ ਵੋਟਾਂ ਮੰਗੀਆਂ ਹੋਣ, ਉਹ ਜੇ ਗੁਰੂ ਦੀ ਬੇਅਦਬੀ 'ਚ ਕੁਝ ਨਹੀਂ ਕਰ ਸਕਦਾ, ਉਹਨੂੰ ਕੋਈ ਹੱਕ ਨਹੀਂ ਉਸ ਪਾਰਟੀ ਦੇ ਵਿੱਚ ਮੁਖੀ ਰਹਿਣ ਦਾ। ਸਾਨੂੰ ਮੈਂ ਇੱਥੇ ਖੜਾ, ਬਾਜਵਾ ਸਾਹਿਬ ਨੇ, ਵੜਿੰਗ ਸਾਹਿਬ ਨੇ, ਅਸੀਂ ਪਹਿਲਾਂ ਸਿੱਖ ਆਂ, ਬਾਅਦ ਚ ਅਸੀਂ ਅਸੀਂ ਹੋਰ। ਜੇ ਸਾਡਾ ਧਰਮ ਬਚੇਗਾ, ਇਹ ਉਹ ਧਰਮ ਹੈ ਸਿੱਖ ਧਰਮ ਜਿਨਨੇ ਮਨੁੱਖਤਾ ਦੀ ਸੇਵਾ ਕੀਤੀ। ਇਹ ਗੁਰੂ ਤੇਗ ਬਹਾਦਰ ਨੇ ਕਸ਼ਮੀਰੀ ਪੰਡਤਾਂ ਤੋਂ ਆਪਣਾ ਸੀਸ ਵਾਰਿਆ। ਗੁਰੂ ਤੇਗ ਬਹਾਦਰ ਪੰਜਾਬ ਦੀ ਚਾਦਰ ਨਹੀਂ ਬਣੇ, ਉੱਥੋਂ ਹਿੰਦ ਦੀ ਚਾਦਰ ਬਣ ਕੇ ਆਏ। ਸਾਡੇ ਗ੍ਰੰਥ ਦੇ ਵਿੱਚ ਸਾਰੇ ਧਰਮਾਂ ਨੂੰ ਬਰਾਬਰ ਦਾ ਸਤਿਕਾਰ ਦਿੱਤਾ ਤੇ ਉਸ ਪਾਰਟੀ ਦਾ ਮੁਖੀ ਜੇ ਅੱਜ ਗੱਲ ਕਰਦਾ, ਗਿਆਨੀ ਹਰਪ੍ਰੀਤ ਸਿੰਘ ਬਾਜਵਾ ਸਾਹਿਬ, ਤੁਸੀਂ ਸੁਣਿਆ ਹੋਣਾ ਕਿ ਉਸੇ ਤਖਤ ਤੇ ਖੜੇ ਹੋ ਕੇ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਧਾਰਮਿਕ ਸੰਸਥਾ। ਗਿਆਨੀ ਜੀ ਧਿਆਨ ਨਾਲ ਸੁਣੋ, ਹਰਪ੍ਰੀਤ ਜੀ, ਤੇ ਨਾਲ ਹੀ ਤੁਸੀਂ ਕਿਹਾ ਸੀ ਕਿ ਅਕਾਲੀ ਦਲ ਸਾਡੀ ਰਾਜਨੀਤਿਕ ਪਾਰਟੀ ਆ। ਤੁਸੀਂ ਅਕਾਲ ਤਖਤ ਸਾਹਿਬ ਤੇ ਖੜੇ ਹੋ ਕੇ ਇਹ ਗੱਲ ਕਹੀ ਤੇ ਅੱਜ ਗੁਰੂ ਨੇ ਤੁਹਾਨੂੰ ਸਜ਼ਾ ਲਾਈ ਤੇ ਉਸੇ ਅਕਾਲੀ ਦਲ ਜਿਹਦਾ ਸੁਖਬੀਰ ਬਾਦਲ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਤੁਹਾਨੂੰ ਕੱਢ ਕੇ ਬਾਹਰ ਮਾਰਿਆ। ਇਹ ਮੈਂ ਇਸ ਕਰਕੇ ਗੱਲਾਂ ਕਹਿ ਰਿਹਾ ਕਿ ਜੇ ਸਾਡੀ ਜ਼ਮੀਰ ਮਰ ਗਈ, ਅਸੀਂ ਕੁਝ ਨਹੀਂ ਕਰ ਸਕਦੇ। ਆਪਣੀ ਜ਼ਮੀਰ ਜਿੰਦਾ ਰੱਖੋ।
ਜੇ ਜ਼ਮੀਰ ਜੀਂਦੀ ਆ ਤੇ ਪੰਜਾਬ ਜੀਂਦਾ ਰਹੇਗਾ। ਸਭ ਤੋਂ ਵੱਧ ਜੇ ਕਿਤੇ ਕਿਸੇ ਨੇ ਦੇਸ਼ ਦੀ ਆਜ਼ਾਦੀ 'ਚ ਹਿੱਸਾ ਪਾਇਆ ਤੇ ਪੰਜਾਬੀਆਂ ਦਾ। ਪੰਜਾਬੀਆਂ ਨੇ ਆਪਣੇ ਸੀਸ ਦਿੱਤੇ, ਜੇਲ੍ਹਾਂ ਭਰ ਦਿੱਤੀਆਂ ਤੇ ਅੰਗਰੇਜ਼ਾਂ ਨੇ ਮਜਬੂਰ ਹੋ ਕੇ ਡਰ ਕੇ ਦੇਸ਼ ਛੱਡਿਆ। ਅੱਜ ਕੌਣ ਭੁੱਲੇਗਾ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ, ਜਿਹਨੇ ਉਹ ਕਾਬਲ ਤੱਕ ਕਬਜ਼ਾ ਕੀਤਾ। ਕਿਹਨੇ ਬੰਦ ਕੀਤਾ? ਮੈਂ ਮੋਦੀ ਨੂੰ ਦੱਸਣਾ ਚਾਹੁੰਦਾ ਕਿ ਅੱਜ ਤੁਸੀਂ ਜੇ ਗੱਲ ਕਰਦੇ ਹੋ ਮੋਦੀ ਸਾਹਿਬ, ਪ੍ਰਧਾਨ ਮੰਤਰੀ ਜੀ, ਕਸ਼ਮੀਰ ਦੇ ਵਿੱਚ ਜੇ ਖੈਬਰ ਦਰਿਆ ਤੇ ਕਬਜ਼ਾ ਕੀਤਾ ਤੇ ਮੁਗਲਾਂ ਦਾ ਰਸਤਾ ਬੰਦ ਕੀਤਾ ਤੇ ਸਿੱਖ ਰਾਜ ਨੇ, ਮਹਾਰਾਜਾ ਰਣਜੀਤ ਸਿੰਘ ਨੇ ਕੀਤਾ। ਯਾਰ, ਅੱਜ ਅਸੀਂ ਪੰਜਾਬ ਦੇ ਨਾਲ ਵਿਤਕਰਾ ਕਰਾਂਗੇ, ਕਦੀ ਬਰਦਾਸ਼ਤ ਨਹੀਂ ਹੋਣ ਦਿੱਤਾ ਜਾਏਗਾ।